ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਉਹ ਸੰਗਤ ਇਤਰਾਜ਼ ਕਰਦੀ ਆ, ਜਾਂ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਓਏ ਆ ਕੇ ਲਵੇਟੀ ਜਾਂਦਾ ਵਾ। ਉਹ ਬਾਪੂ ਜੀ, ਉਹਨੇ ਸੰਤ ਵਾ, ਕੌਣ ਆ ਉਹ?
ਅੱਛਾ, ਤਾਂ ਬੰਦੀ ਸਿੰਘਾਂ ਦੀਆਂ ਫੋਟੋ ਨਹੀਂ ਲਾਉਣੀਆਂ ਸੰਗਤ ਕਹਿੰਦੀ, ਸੰਤਾਂ ਦੀ ਫੋਟੋ ਨਹੀਂ ਲਾਉਣੀ।
ਸਿੱਖਾਂ ਦੇ ਨਹੀਂ ਆ? ਮੈਨੂੰ ਇਹ ਦੱਸੋ, ਸਿੱਖਾਂ ਦੇ ਨਹੀਂ ਆ ਯਾਰ?
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਦਾ, ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਕਿ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ ਜਾਂ ਗੁਰੂਆਂ ਦੀ
ਕਿਹੜੀ?
ਚਲੋ ਯਾਰ, ਪਿੱਛੇ ਆ ਜਾਓ।
ਫੋਟੋ।
ਨਹੀਂ ਨਹੀਂ, ਨਹੀਂ ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਾ, ਨਹੀਂ, ਨਹੀਂ ਲੱਗੇ।
ਕਿਉਂ ਨਹੀਂ ਲੱਗੂਗੀ?
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇਗੀ। ਸਾਡੀ ਮਰਜ਼ੀ ਆ, ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ, ਪੰਥ ਦੀ ਕਿਵੇਂ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ ਆ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਨਹੀਂ ਹੋਏਗੀ, ਬਹਿਸ ਨਹੀਂ ਕਰਨੀ। ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ। ਤੁਸੀਂ ਲਾਓਗੇ ਮੈਂ ਲਾ ਦਾਂਗਾ, ਤੁਸੀਂ ਲਾਓਗੇ ਫੋਟੋ ਮੈਂ ਲਾਵਾਂਗਾ, ਨਹੀਂ ਲੱਗੇਗੀ।
ਆ ਹਾਂਜੀ, ਚਲੋ ਇੱਥੇ ਲਿਆ ਫੋਟੋ ਯਾਰ।
ਇੱਥੇ ਫੋਟੋ ਲਾਓ ਓਏ।
ਆਓ ਆਓ ਪਹਿਲਾਂ ਆਪਣਾ ਆਪਣਾ ਇਹ ਬਣਾਈ ਵੀਡੀਓ, ਬਣਾਈ ਵੀਡੀਓ
ਆਓ, ਲੱਗੀ ਸੰਤਾਂ ਦੀ ਫੋਟੋ, ਲਾ ਦੋ, ਲਾ ਦੋ। ਵੀਡੀਓ ਬਣਾਓ, ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦੁਆਰੇ ਆਹੋ ਪ੍ਰਧਾਨ ਜੀ। ਸੰਤਾਂ ਦੀ ਫੋਟੋ ਨਹੀਂ ਲੱਗਣ ਦੇਣੀ। ਲਾਓ ਸੰਤਾ ਦੀ ਫੋਟੋ।
ਆ ਜਾਓ ਜੀ।
ਲਾ ਲਾ ਦੋ, ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੱਥ ਨਾ ਲਾਈ, ਲਾ ਹੱਥ,
ਬੋਲੇ ਸੋ ਨਿਹਾਲ।
ਉੱਚੀ ਕਰ, ਹੱਥ ਨਾ ਲਾਉਣ ਦੀ ਓਏ।
ਲਾ ਫੋਟੋ ਇੱਥੇ।
ਖਾਲਿਸਤਾਨ ਜਿੰਦਾਬਾਦ।
ਓਏ ਉਹ ਤੂੰ ਇਹ ਬਸ ਓਏ, ਉਹ ਲਾ ਉੱਥੇ ਫੋਟੋ।
ਯਾਰ, ਫੇ ਬਾਹਰ ਨਹੀਂ, ਫੇਰ ਚੰਗੇ ਰਹਾਂਗੇ।
ਯਾਰ ਤੁਸੀਂ ਸਿੱਖ ਜੇ, ਫੋਟੋ ਨਾ ਲਾਓ। ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ।
ਨਹੀਂ,
ਆਪਣੇ ਆਪ ਨੂੰ ਸਿੱਖ ਕਹਾਂਦੇ ਤੁਸੀਂ?
ਆਹੋ ਆਹੋ, ਮੇਰੇ ਨਾਲ ਗੱਲ ਕਰ। ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ।
ਤੂੰ ਸਿੱਖ ਨਹੀਂ ਹੈਗਾ, ਉਹ ਨਹੀਂ ਸਿੱਖ ਹੈਗਾ ਤੂੰ। ਮੈਂ ਇੰਨਾ ਮੈਂ ਡਿਆ।
ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ,
ਓਏ, ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ ਲਿਆ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜਾਓ ਫੋਟੋ ਬਾਹਰ, ਚਲੋ।
ਇੱਕ ਮਿੰਟ, ਫੋਟੋ ਬਣਾ, ਫੋਟੋ ਫੋਟੋ ਇੱਥੇ ਸਾਹਮਣੇ ਲਾ ਦੇ।
ਨਹੀਂ,
ਫੋਟੋ ਲਾ ਕੇ ਦਿਲ ਸਿਰ ਲਾ, ਫੋਟੋ ਲਾ ਯਾਰ, ਮੈਂ ਰੱਖ ਉੱਤੇ।
ਯਾਰ, ਮੇਰਾ ਫੋਟੋ ਸਾਹਮਣੇ ਰੱਖ।
ਨਹੀਂ ਲੱਗੇਗੀ ਯਾਰ। ਨਹੀਂ, ਨਹੀਂ
ਨਹੀਂ ਲਾਉਂਦੇ, ਜਰਮਨ ਨਹੀਂ ਲਾਉਂਦੇ ਜਰਮਨ।
ਤੇ ਮੈਂ ਕਿ ਫੜਾ ਫੜ, ਫੋਟੋ ਲਾ, ਲਾ ਤਾਂ ਕਰਕੇ ਟੰਗ ਦੇ।
ਨਹੀਂ ਲਾਉਣੀ ਕਿ ਨਹੀਂ ਲਾਉਣੀ ਫੇਰ?
ਫੋਟੋ ਖੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ ਕਰਨੇ ਆ, ਪਿਆਰ ਭਾਜੀ, ਅਸੀਂ ਨਹੀਂ ਮਾਰੇ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ। ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਕਿੱਧਰ ਮਾਰੇ ਤੇ ਭਾਜੀ, ਫੇਰ ਤੁਹਾਨੂੰ ਪਿਆਰ ਨਾਲ ਕਹਿੰਦੇ ਫਿਰ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਹਣ ਕਦੀ ਕੋਹ।
ਜਰਮਨ।